ਆ ਸਾਈਂ ਬੁੱਢਣੇ ਸ਼ਾਹ, ਸਾਈਂ ਬੁੱਢਣੇ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਜਿੱਥੇ ਆ ਕੇ ਕਦੇ ਕੋਈ, ਜਿੱਥੇ ਆ ਕੇ ਕਦੇ ਕੋਈ ਹੋ, ਆ ਕੇ ਕਦੇ ਕੋਈ ਨਾ ਨਿਰਾਸ਼ ਮੁੜਿਆ, ਤਾਣੀ ਲੇਖਾਂ ਦੀ ਦੁਬਾਰਾ ਜਿੱਥੇ ਬੁਣੀ ਜਾਂਦੀ ਏ।
ਸਾਈਂ ਬੁੱਢਣ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਸਾਈਂ ਬੁੱਢਣੇ ਸ਼ਾਹ ਜੀ ਦਾ ਡੇਰਾ ਨਹਿਰੋਂ ਪਾਰ, ਜਿੱਥੇ ਦੁਖੀਆਂ ਗਰੀਬਾਂ ਦੀ ਵੀ ਸੁਣੀ ਜਾਂਦੀ ਏ।
ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਜਗਦੇ ਸਦਾ ਫਕੀਰਾਂ ਦੇ। ਸਾਰੇ ਨਗਰ ਨਿਵਾਸੀ, ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਦਰਬਾਰ ਪੀਰ ਬਾਬਾ ਲਾਭੇ ਸ਼ਾਹ ਈਦਗਾਹ ਪਿੰਡ ਖੰਨੌੜਾ ਵਿਖੇ ਤੇਈ, ਚੌਵੀ, ਪੱਚੀ ਜੁਲਾਈ ਨੂੰ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਤਕੜੇ ਇੰਟਰਨੈਸ਼ਨਲ ਕਲਾਕਾਰ, ਕਵਾਲ ਪਾਰਟੀਆਂ ਹਿੱਸਾ ਲੈਣਗੀਆਂ, ਹਾਜ਼ਰ ਹੋਣਗੇ ਤੇ ਵੱਖ-ਵੱਖ ਡੇਰਿਆਂ ਤੋਂ ਮਹਾਂਪੁਰਸ਼ ਇਸ ਇਸ ਦਰਬਾਰ ਤੇ ਆਪਣੀ ਹਾਜ਼ਰੀ ਭਰਨਗੇ। ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਇਸ ਦਰਬਾਰ ਤੇ ਹਾਜ਼ਰੀਆਂ ਭਰੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਇਸ ਵਿੱਚ ਨਗਰ ਨਿਵਾਸੀ ਤੇ ਸਾਡੇ ਐਨ ਆਰ ਵੀਰਾਂ ਦਾ ਵੱਧ ਚੜ੍ਹ ਕੇ ਸਹਿਯੋਗ ਮਿਲ ਰਿਹਾ, ਸਾਨੂੰ ਹਰ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਤੇ ਇਸ ਸਰਵਿਸ ਬਹੁਤ ਵੱਧ ਸਹਿਯੋਗ ਮਿਲ ਰਿਹਾ ਆ। ਸਾਰਿਆਂ ਭਰਾਵਾਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।